ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਤੋਕੜ ਗੱਭਣ ਮੱਝਾਂ ਤੇ ਕੁਝ ਬੱਚੇ ਤੋਂ ਬਿਨਾਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਨਾਮ ਦੱਸ ਦਿਓ ਵੀਰ ਜੀ ਕਿਹੜੀ ਫਿਰ ਆਪਣਾ
ਨਾਮ ਵੀਰ ਜੀ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ, ਪਰਸੋਂ ਵਾਲੇ ਮਿੰਟੋ ਮਿੰਟ ਵੇਖ ਗਿਆ।
ਪਰਸੋਂ ਵਾਲਾ ਵੇਚ ਗਿਆ ਮਾਲ ਫਿਰ? ਫਾਰਮ ਵਾਲੀ ਵੱਛੀ ਵੇਚਤੀ ਜੇ?
ਉਹ ਸਭ ਤੋਂ ਪਹਿਲਾਂ ਵਿਕੀ ਉਹ।
ਠੀਕ ਹੈ, ਚਲੋ ਵਧੀਆ ਹੈਗੇ।
ਹਾਂਜੀ ਹਾਂਜੀ।
ਤੇ ਕਿੰਨੀਆਂ ਅੱਜ ਫਿਰ? ਚਾਰ
ਚਾਰ ਤਿੰਨ ਆਪਣੇ ਕੋਲ, ਗਾਈ ਵੀ ਵਿਕੀ, ਸ਼ਾਇਦ ਸੌਦਾ ਹੋਈ ਜਾਵੇ ਦਾ ਵੀ।
ਸ਼ਰ ਠੀਕ ਹੈ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੈ, ਇੱਥੋਂ ਹੀ ਆਪਾਂ ਕਰ ਲਈਏ।
ਇਹਦੇ ਵੀਰ ਜੀ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋਏ ਜੀ।
ਅੱਛਾ।
ਇਹ ਮੈਂ ਨਾ ਜਿੱਦਣ ਆਪਾਂ ਵੀਡੀਓ, ਜਿੱਦਾਂ ਮੰਨ ਲਓ ਅੱਜ ਵੀਡੀਓ ਆਪਾਂ ਬਣਾਉਣੀ ਆ, ਕਈ ਵਾਰ ਆਪਾਂ ਪਾਉਂਦੇ ਲੇਟ ਥੋੜੀ ਗਾ।
ਹਾਂਜੀ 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 ਹਾਂਜੀ
ਹੁਣ ਆਪਾਂ ਡੰਗਰ ਤੇ ਜਾਣਾ ਬਾਹਰ ਵੇਖਣ, ਸਾਈ ਦੇ ਆਉਣੀ ਆ, ਫਿਰ ਆਪਾਂ ਆਹ ਵੇਖ ਗਈਆਂ ਕੱਲ੍ਹ ਜਾਂ ਪਰਸੋਂ ਲੈ ਗਈ ਆਪਾਂ।
ਹਾਂਜੀ ਹਾਂਜੀ ਹਾਂਜੀ।
ਇਦਾਂ ਦੀ ਮੈਂ ਪਰਸੋਂ ਸਾਈ ਦਿੱਤੀ ਸੀ ਦੀ, ਉਦੋਂ ਬੱਚਾ ਇਹਦਾ ਹੈਗਾ ਸੀ ਜਿਹਨਾਂ ਦੇ ਘਰੋਂ ਲਈ ਆ, ਉਹ ਸਹਿ ਦਾ ਫਿਰ ਕੱਲ੍ਹ ਦਾ ਮਰ ਗਿਆ।
ਠੀਕ ਆ। ਹਾਂਜੀ।
ਤੇ ਫਿਰ ਮੈਂ ਕਿਹਾ ਘਾਟਾ ਵਾਧਾ ਉਹਨੇ, ਭਾਈ ਤੁਸੀਂ ਸਾਈ ਦਿੱਤੀ ਸਾਡੀ ਵਿਕਦੀ ਸੀ।
ਅੱਛਾ।
ਫਿਰ ਮੈਂ ਲਿਆਂਦੀ, ਹੁਣ ਇਹ ਤੋਂ ਦੇਖਣ ਤੇ ਘਾਟਾ ਵਾਧਾ ਹੀ ਹੋਣਾ, ਇਹ ਤੋਂ ਵੀ ਸਾਨੂੰ ਵੀ ਹੋਣਾ।
ਹਾਂਜੀ ਹਾਂਜੀ।
ਫਿਰ ਲਿਆਉਣੀ ਪਈ ਫਿਰ ਉਹਦੀ।
ਠੀਕ ਆ। ਠੀਕ ਹੈ। ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਕੋਲ ਨੌ ਕਿਲੋ ਹੋਊਗਾ, ਪਰ ਆਪਾਂ ਅੱਠ ਕਿਲੋ ਕਵਾਂਗੇ।
ਚਲੋ ਤੋਰੋ ਇੱਕ ਵਾਰੀ ਨੂੰ।
ਹਾਂ, ਅੱਠਾਂ ਤੋਂ ਮਸਾ ਘੱਟ ਹੀ ਲੜਕੇ ਆਪਾਂ ਗਿਣ ਕੇ ਲਈਏ। ਇਹਨੇ ਰਿੰਗੀ ਜਾਂਦੀ ਬੱਚੇ ਨੂੰ, ਭਾਈ ਦਿਲ ਨਹੀਂ ਲਾਉਂਦੀ, ਭਾਈ
ਠੀਕ ਆ। ਇੱਕ ਮਿੰਟ, ਚਿਹਰਾ ਦਿਖਾ ਦਈਏ ਇਹਦਾ ਇੱਥੇ।
ਭਾਈ ਨਾ ਜੀ ਨਹੀਂ ਲਾਉਂਦੀ। ਆਹੋ, ਉਹਦਾ ਇਦਾਂ ਮੈਂ ਬਹਿ ਇਦਾਂ ਹੀ।
ਅੱਛਾ, ਇਦਾਂ ਹੀ ਬਹਿ ਜਾਣਾ ਥੱਲੇ।
ਹਾਂ,
ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ ਚੰਗੇ ਗੈਪ ਤੇ ਯਾਤਰਾ।
ਉਦਾਂ ਨਹੀਂ ਕਰਦਾ ਵੇ, ਉਹਦਾ ਲੱਤ ਲੁੱਤ ਨਹੀਂ ਮਾਰਦੀ ਵੇ ਉਹ ਨਾ, ਇਦਾਂ ਹੀ ਨਾ ਕੁਛ ਨਹੀਂ ਕਰਾਂ, ਇਦਾਂ ਹੀ ਜੇ।
ਅੱਛਾ, ਚੋਣ ਲੱਗਿਆ ਨਹੀਂ ਲੱਤ ਲੁੱਤ ਮਾਰਦੀ। ਠੀਕ ਆ। ਤੇ ਬਾਕੀ ਪੂਛ ਇਹਦੀ ਦੇਖ ਸਕਦੇ ਜੇ, ਲੰਡੀ ਜੇ।
ਹਾਂ ਹਾਂ, ਆਹ ਰਿੰਗ ਦੀ ਬੱਚਾ ਲੱਭਦੀ ਏ। ਮੈਂ ਕਿਹਾ ਕਦੀ ਮਰੇ ਵਾਪਸ ਆਏ ਕੁੜੀ ਹੈਗੀ ਨਾਲ ਰਿੰਗ, ਇਹ ਲੱਭਦੀ ਬੱਚਾ ਆਪਣਾ।
ਠੀਕ ਆ।
ਇਹਨੂੰ ਮੈਂ ਕਿਹਾ ਕਦੀ ਮਰੇ ਵਾਪਸ ਆਏ ਨਹੀਂ ਆ ਤੇ ਤੂੰ ਨਾਲ ਰਿੰਗ ਹੁਣ ਹੁਣ ਨਹੀਂ ਉਹਨੇ ਵਾਪਸ ਆਉਣਾ।
ਠੀਕ ਆ। ਤੇ ਮੁੱਲ?
ਮੁੱਲ ਵੀਰ ਜੀ ਦਾ ਪਚਵੰਜਾ ਹਜ਼ਾਰ ਦੇ ਲਈ ਤੇ ਚਲੋ ਆਪਾਂ ਬੱਚੇ ਨਾਲ ਥੋੜੀ ਮਹਿੰਗੀ, ਪਰ ਆਪਾਂ ਹੁਣ ਘਟਾ ਕੇ ਕੋਈ ਹਜ਼ਾਰ ਦੋ ਹਜ਼ਾਰ ਦੱਸਣ ਡਏ ਆ।
ਹਾਂਜੀ। ਠੀਕ ਆ। ਚਲੋ ਬਾਕੀ ਵਿੱਚ ਹੋਰ ਕਰ ਦੋਗੇ ਮਾਨ ਮੌਕੇ ਤੇ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਬਾਕੀ ਮਾਨਤਾਨ ਮੌਕੇ ਤੇ ਕਰਦਾ ਵੀਰ ਜੀ ਜਿੱਦਾਂ ਕਹੋਗੇ।
ਠੀਕ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋ ਹੈਲੋ,
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇਹ ਕੋ ਵੀਰ ਜੀ ਦੁੱਧ ਹੈਗਾ ਛੇ ਕਿਲੋ, ਪਰ ਇਹਨੇ ਸਾਡੇ ਕੋਲ ਦੇਣੀ ਨਹੀਂ, ਹੁਣ ਦੁੱਧ ਆਪਾਂ ਚਾਰ ਕਿਲੋ ਕਰਕੇ ਦਵਾਂਗੇ ਦਾ।
ਹਾਂਜੀ। ਠੀਕ ਆ।
ਜਿਹੜਾ ਲੀਟਰ ਕੋ ਚਵਾ ਭੂਰ ਛਟਾ ਟੀਕਾ ਦੋਵੇਂ ਟਾਈਮ ਲਾਉਂਦੀ ਏ।
ਠੀਕ ਆ।
ਹਾਂ,
ਅੱਜ ਬੜੇ ਫੋਨ ਆਉਂਦੇ, ਕੀ ਗੱਲ ਅੱਜ?
ਹੁਣ ਅੱਜ ਇਦਾਂ ਹੀ ਆਈ ਜਾਂਦੇ ਜੀ।
ਠੀਕ ਆ।
ਹਾਂਜੀ,
ਗਾਂ ਬਣੀ ਜੇ ਕਿ ਨਹੀਂ?
ਡੇਢ ਕੁ ਮਹੀਨਾ ਆਂਦੇ ਹੋਇਆ ਬਣੀ ਨੇ, ਪਤਾ ਨਹੀਂ ਨਿਕਲੇ ਨਾ ਨਿਕਲੇ, ਮੈਂ ਮੈਂ ਗਰੰਟੀ ਕਰ ਦੇਦਾ ਜੀ। ਇਹਨੇ ਪੱਕਾ ਲੀਟਰ ਦਾ ਚਾਰ ਕਿਲੋ ਜੀ।
ਕਿੰਨਾ ਪੱਕਾ ਦੁੱਧ ਦੱਸਿਆ ਜੇ ਇਹਦੇ ਕੋਲ? ਚਾਰ ਕਿਲੋ। ਤੇ ਮਿਲਦੀ ਕਿੱਦਾਂ ਜੇ?
ਆਹੋ, ਦੁੱਧ ਛੇ ਕਿਲੋ ਹੀ, ਪਰ ਟੀਕੇ ਨਾਲ ਮਿਲਦੀ ਏ।
ਅੱਛਾ, ਟੀਕੇ ਨਾਲ ਮਿਲਦੀ ਹੈ।
ਹਾਂ, ਟੀਕਾ ਲਾ ਕੇ ਭੁੜਕਦੀ ਨਹੀਂ ਆ, ਹਿਲਦੀ ਨਹੀਂ ਆ।
ਅੱਛਾ, ਪੁੜਕਦੀ ਨਹੀਂ ਆ। ਠੀਕ ਹੈ ਜੀ।
ਹਾਂ, ਪਹਿਲਾ ਸੂਆ ਜੀ।
ਸੂਆ ਇਹਦਾ ਪਹਿਲਾਂ ਹੀ ਹੈ। ਬਾਕੀ ਇਹ ਹੈ ਕਿ ਝੋਟੀ ਜੇ ਗਾਂ ਤਿਆਰ ਹੁੰਦੀ ਆ ਤੇ ਵਾਧੇ ਵੰਡੀ ਆ।
ਸੋਹਣੀ ਝੋਟੀ ਭਾਈ, ਚੋਣ ਗਲਤ ਹੋਵੇ, ਭੂਰ ਛੱਟਾ ਹੋਵੇ, ਦੁੱਧ ਪਾ ਤੇ ਪਾ ਲਈ ਕਿਸੇ ਵਾਧਾ ਘਾਟਾ ਹੋ ਸਕਦਾ ਜੀ।
ਠੀਕ ਆ।
ਦੁੱਧ ਜੀ ਨਹੀਂ ਲਾਉਂਦੀਆਂ, ਪੱਠੇ ਨਹੀਂ ਖਾਂਦੀਆਂ।
ਤੇ ਮੁੱਲ
ਇਹ ਦੇ ਦਾਂਗੇ ਸਾਢੇ ਛੱਤੀ ਹਜ਼ਾਰ ਦੀ।
ਸਾਢੇ ਛੱਤੀ ਹਜ਼ਾਰ ਦੀ, ਪੂਰੇ ਛੱਤੀ ਦੀ।
ਹਾਂ, ਛੱਤੀ ਦੇ ਦਾਂਗੇ ਭਾਈ ਇਹਨੇ ਦੀ ਤੇਤੀ ਚੌਂਤੀ ਹਜ਼ਾਰ ਦੀ ਦੋ ਨੰਬਰ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ
ਇਹ ਜੇ ਛੇ ਮਹੀਨੇ ਚੈੱਕ ਗੱਬਨ, ਚੈੱਕ ਪਾਸ, ਚੈੱਕ ਪਾਸ।
ਚੈੱਕ ਪਾਸ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ ਪੰਜ ਕਿਲੋ ਲਾਈਏ ਦੋਵਾਂ ਟਾਈਮਾਂ ਦਾ।
ਅੱਛਾ, ਚਲੋ ਫਿਰ ਤੋਰ ਦੋ।
ਹਾਂ, ਮਾਸਾ ਘਟ ਜੇ ਉਹਦਾ ਵਾਜੇ ਉਹਦੀ, ਤੁਹਾਨੂੰ ਪਤਾ ਹੀ ਹੁਣ ਲੋਕ ਡੰਗਰ ਆਇਆ।
ਹਾਂਜੀ ਹਾਂਜੀ।
ਬਾਕੀ ਚੋਣ ਵੀ ਬੜੀ ਵਧੀਆ ਜੀ।
ਤੇ ਥਣ ਥਣ ਵੀਰ ਜੀ ਓਕੇ ਸਾਰੇ?
ਓਕੇ ਭਾਜੀ, ਚਾਰੇ ਕੋਈ ਭੂਰ ਛੱਟਾ ਕੋਈ ਨਾਲ ਕੱਖ ਨਹੀਂ ਆਇਆ, ਬਿਲਕੁਲ ਓਕੇ ਆ।
ਤੇ ਥਣ ਵੀ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ ਜੇ, ਲੈ ਜਾਓ ਜੀ। ਬਾਕੀ ਇਹ ਆ ਕਿ ਇੱਥੇ ਆ ਕੇ ਕਰੀ ਆਪਣੀ ਨਿਗਾਹ 'ਚ ਪਸ਼ੂ ਕੱਢ ਕੇ ਖੜਿਆ ਕਰੋ, ਕਿਉਂਕਿ ਕਈ ਵਾਰੀ ਸਾਡੇ ਤੋਂ ਵੀ ਕਈ ਚੀਜ਼ਾਂ ਵਿਖਾਉਣ ਵਾਲੀਆਂ, ਦੱਸਣ ਵਾਲੀਆਂ ਰਹਿ ਜਾਂਦੀਆਂ ਨੇ।
ਆਪਣੀ ਤਸੱਲੀ ਆਇਆ ਵੀ ਜਿੱਦਾਂ ਮਰਜ਼ੀ ਕਰ। ਇਹਦੀ ਗਰੰਟੀ ਵੀਰ ਜੀ ਪੰਜਾਂ ਦਿਨਾਂ ਤੱਕ ਚੈੱਕ ਪਾਸ ਦੀ, ਚੈੱਕ ਪਾਸ ਦੀ ਪੰਜਾਂ ਦਿਨਾਂ ਤੱਕ ਆਪਣੀ ਗਰੰਟੀ ਹੋਊਗੀ, ਉਦੋਂ ਬਾਅਦ ਆਪਣੀ ਕੋਈ ਗਰੰਟੀ ਨਹੀਂ ਹੈ।
ਅੱਛਾ, ਪੰਜਾਂ ਦਿਨਾਂ ਤੱਕ। ਠੀਕ ਆ, ਪੰਜਾਂ ਦਿਨਾਂ 'ਚ।
ਪੰਜਾਂ ਦਿਨਾਂ ਤੋਂ ਬਾਅਦ ਕੋਈ ਗਰੰਟੀ ਨਹੀਂ ਆ। ਭਾਵੇਂ ਵੀਰ ਵੀਡੀਓ ਰੱਖ ਲਏ, ਅੱਜ ਤੋਂ ਤਰੀਕ ਨੋਟ ਕਰ ਲਏ, ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਹੁੰਦੀ ਚੈੱਕ ਪਾਸ ਦੀ।
ਅੱਛਾ ਅੱਛਾ,
ਮੁੜ ਕੇ ਵੀਰ ਜੀ ਗਾਂ ਗਰਮੀ ਆਉਣ ਦੀ, ਮੁੜ ਕਈ ਕੋ ਸਵਾ ਵਾਧਾ ਘਾਟਾ ਹੋ ਜੇ, ਮੁੜ ਕੇ ਪੰਗੇ ਨੂੰ ਫੜੇ ਦੀ ਆਖਣ ਵੀ ਗੱਭਣੀ ਇਥੋਂ ਫੰਡਰ ਨਿਕਲੀ ਆ।
ਠੀਕ ਆ।
ਆਪਣੀ ਪੰਜਾਂ ਦਿਨਾਂ ਤੱਕ ਫੰਡਰ ਹੋਵੇ, ਦੋ ਚੌਂ ਦਿਨਾਂ ਦਾ ਵਾਧਾ ਘਾਟਾ ਜੇ ਉਹਦੀ ਗੱਲ ਨਹੀਂ ਹੋਈ, ਬਾਕੀ ਫੰਡਰ ਹੋਵੇ ਵਾਪਸ ਲੱਦ ਕੇ ਲਿਆਉਣਾ,
ਹਾਂਜੀ ਹਾਂਜੀ। ਇਹ ਆ ਕਿ ਫਿਰ ਕਿਰਾਇਆ ਵੀ ਤੁਹਾਡਾ ਤੇ ਪੈਸੇ ਸਾਰੇ ਵਾਪਸ ਉਸੇ ਵੇਲੇ, ਤੇ ਪੰਜ ਪੰਜਾਂ ਦਿਨਾਂ ਦੇ ਵਿੱਚ ਵਿੱਚ।
ਕਿਰਾਇਆ ਵੀ ਸਾਡਾ ਤੇ ਪੈਸੇ ਸਾਰੇ ਵਾਪਸ ਪੰਜਾਂ ਦਿਨਾਂ ਤੱਕ। ਹਾਂ, ਵੀਡੀਓ ਵੀਰ ਦੇ ਕੋਲ ਵੀ ਹੋਣੀ, ਆਪਣੇ ਕੋਲ ਵੀ ਆ।
ਠੀਕ ਹੈ ਜੀ।
ਕਿੰਨੇ ਦਿਨਾਂ ਬਾਅਦ ਸਾਨੂੰ ਫੋਨ ਕਰਦੇ ਆ।
ਤੇ ਕਿੰਨੇ ਚਿਰ ਦੀ ਗੱਭਣ ਦੱਸੀ ਜੀ?
ਇਹ ਸਾਢੇ ਛੇਵਾਂ ਮਹੀਨਾ ਨੂੰ ਜਾਣ ਡਿਆ ਮਤਲਬ ਛੇ ਮਹੀਨੇ ਦੀ।
ਤੇ ਮੁੱਲ
ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ।
ਹਾਂ, ਮਾਂ ਭਾਈ ਮੱਝ ਚੰਗੀ ਹੈ, ਵੇਖੋ ਤੁਸੀਂ, ਥਣ ਲੇਵੇ ਦੀ ਮੱਝ ਆ, ਦੁੱਧ ਵੀ ਦੇਣ ਡਈ ਆ।
ਚਲੋ ਹੋਰ ਮਾਣ ਮੌਕੇ ਤੇ ਕਰ ਦਾਂਗੇ ਮਾਸਾ। ਹਾਂਜੀ ਹਾਂਜੀ, ਹਾਂ ਦੇਖ ਸਕਦੇ ਜੀ।
ਆਹ
ਕਿੰਨਾ ਦੁੱਧ ਪੱਕਾ ਇਹਦੇ ਕੋਲ?
ਪੱਕਾ ਦੁੱਧ ਪੰਜਾਂ ਤੋਂ ਮਾਸਾ ਘੱਟ ਹੀ ਲਾਓ ਤੁਸੀਂ, ਪੰਜ ਕਿਲੋ ਉੱਪਰ, ਪੰਜਾਂ ਤੋਂ ਮਾਸਾ ਘੱਟ ਹੀ ਲਾਓ।
ਠੀਕ ਹੈ। ਤੇ ਆਹ ਗਾਂ ਵਿਖਾਉਣੀ ਫਿਰ ਆਪਾਂ।
ਇਹ ਵੀ ਕਹੋ
ਕਿੰਨਾ ਜੀ ਇਹਦੇ ਕੋਲ ਦੁੱਧ?
ਇੱਕ ਦੁੱਧ ਛੇ ਕਿਲੋ ਤੋਂ ਬਾਹਰ ਜੇ।
ਅੱਛਾ, ਤੋਰ ਦੋ ਫਿਰ ਇਹਨੂੰ ਵੀ।
ਹਾਂ ਹਾਂ, ਤੁਹਾਨੂੰ ਮਿਲੋ ਕਿੱਡਾ ਮੋਟਾ ਜੀ, ਸੀਲ ਜੇ ਬੰਗੇ ਤੋਂ ਬਿਨਾਂ ਜੇ ਵੀ ਸੀਲ ਭਾਈ, ਕੋਈ ਬੰਗਾ ਨਹੀਂ ਨੂੰ, ਕੋਈ ਭਾੜਾ ਨਹੀਂ, ਕੋਈ ਬੰਗਾ ਨਹੀਂ, ਬੰਗੇ ਤੋਂ ਬਿਨਾਂ ਮਿਲਦੀ ਜੇ।
ਠੀਕ ਹੈ ਜੀ।
ਹਾਂ,
ਤੇ
ਏਦਾਂ ਹੀ ਬਸ ਬਹਿ ਜਾਓ ਥੱਲੇ ਦੇ, ਏਦਾਂ ਹੀ।
ਇਦਾਂ ਹੀ ਬਹਿ ਜਾਣਾ। ਤੇ ਆਹ ਥਣ ਵੀ ਦੇਖ ਸਕਦੇ। ਤੇ ਇਹਦਾ ਮੁੱਲ
ਇਹ ਦੇ ਦਾਂਗੇ ਸਾਢੇ ਪੰਦਰਾਂ ਹਜ਼ਾਰ ਦੀ, ਬਾਕੀ ਮੌਕੇ ਮਾਨਤਾਨ ਕਰ ਦਾਂਗੇ ਦੋ ਚਾਰ ਸੌ।
ਸਾਢੇ ਪੰਦਰਾਂ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਬਹੁਤ ਮਿਹਰਬਾਨੀ ਭਾਈ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰੇ, ਵੇਚ ਚਾਖ ਕੇ ਤਸੱਲੀ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਬਹੁਤ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।